ਚੈਨਲ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਸਾਰੇ ਆਏ ਹੋ ਤੇ ਅੱਜ ਦੀ ਜੋ ਵੀ ਸੀ ਹੈ ਜਿਹੜਾ ਤੁਸੀਂ ਸਾਰੇ ਜਾਣਦੇ ਆ ਕਿ ਪਰਸੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵ ਰਾਜ ਸਿੰਘ ਜੀ चौहान ਖੇਤੀਬਾੜੀ ਮੰਤਰੀ ਪੰਜਾਬ ਦੇ ਵਿੱਚ ਆਏ ਪੰਜਾਬ ਦੀ ਜੋ ਵਿਪਦਾ ਆਈ ਹੋਈ ਹੈ ਉਹਦੇ ਹਾਲਾਤ ਦੇਖਣ ਦੇ ਲਈ ਤੇ ਪ੍ਰਧਾਨ ਮੰਤਰੀ ਜੀ ਨੂੰ ਰਿਪੋਰਟ ਕਰਨ ਦੇ ਲਈ ਉਹ ਇੱਥੇ ਪਧਾਰੇ ਸੀ ਤੇ ਉਹਨਾਂ ਕਈ ਜਗ੍ਹਾ ਤੇ ਵਿజిਟ ਕੀਤੀ ਵਗਦੇ ਪਾਣੀ ਦੇ ਵਿੱਚ ਵੀ ਗਏ ਸੋ ਦੇਖ ਕੇ ਬੜੀ ਤਸੱਲੀ ਹੋਈ ਤੇ ਬਹੁਤ ਹੀ ਢੰਗਾਈ ਦੇ ਨਾਲ ਇਹ ਪੰਜਾਬ ਦੇ ਹਾਲਾਤ ਨੂੰ ਦੇਖ ਰਹੇ ਨੇ ਸ਼ਿਵਰਾਜ ਸਿੰਘ ਜੀ ਤੋਹਣ ਬਹੁਤ ਹੀ ਸੀਨੀਅਰ ਪਾਰਲੀਮੈਂਟਰੀਅਨ ਲੰਬਾ ਸਮਾਂ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਤੇ ਹੁਣ ਸੈਂਟਰ ਦੇ ਵਿੱਚ ਬਹੁਤ ਹੀ ਜ਼ਿੰਮੇਵਾਰੀ ਅਲੀ ਇਹ ਮੰਤralੇ ਦੇ ਮੰਤਰੀ ਨੇ ਸੋ ਉਹਨਾਂ ਦਾ ਆਣਾ ਵੀ ਵਧੀਆ ਸੀ ਉਹਨਾਂ ਦਾ ਵਿਜ਼ਿਟ ਕਰਨਾ ਵਧੀਆ ਸੀ ਪਰ ਜਦੋਂ ਗਏ ਆ ਉਦੋਂ ਜੋ ਕੁਝ ਗੱਲਾਂ ਹੋਈਆਂ ਤਾਂ ਇਹ ਜਾਣ ਕੇ ਨਿਰਾਸ਼ਾ ਵੀ ਹੋਈ ਮਨ ਦੁਖੀ ਵੀ ਹੋਇਆ ਕਿਉਂਕਿ ਪੰਜਾਬ ਅੱਜ ਜਿਸ ਹਾਲਤ ਦੇ ਵਿੱਚ ਦੀ ਲੰਘ ਰਿਹਾ ਉਹ ਪੂਰਾ ਸੰਸਾਰ ਦੇਖ ਰਿਹਾ ਤੇ ਮਾਨਯੋਗ ਚੋਹਾਨ ਸਾਹਿਬ ਉਹ ਇੱਥੇ ਸਾਡੀ ਵਿਪਦਾ ਨੂੰ ਦੇਖਣ ਦੇ ਲਈ ਅਸੈਸ ਕਰਨ ਦੇ ਲਈ ਆਏ ਸੀ ਪਰ ਉਹ ਕਹਿ ਕੇ ਗਏ ਕਿ ਇਹ ਜੋ ਥੜਾ ਆਏ ਨੇ ਇਹ ਗੈਰ ਕਾਨੂੰਨੀ ਮਾਈਨਿੰਗ ਕਰਕੇ ਆਏ ਨੇ ਜਾਂ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਗਏ ਆ ਸੋ ਮੈਂ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਨੀ ਹੈ ਕਿਉਂਕਿ ਮੈਂ ਉਹਨਾਂ ਦੀਆਂ ਗੱਲਾਂ ਤੇ ਬੜੀ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਪਰ ਗੱਲ ਜੋ ਸਹੀ ਹੈ ਉਹ ਵੀ ਮੈਂ ਦੱਸਣੀ ਜ਼ਰੂਰੀ ਸਮਝਦਾ ਕਿ ਤੁਸੀਂ ਆਏ ਤਾਂ ਇਸ ਲਈ ਕਿ ਸਾਡੀ ਹਾਲਤ ਦੇਖੋ ਵੀ ਅਸੀਂ ਪਾਣੀ ਦੇ ਵਿੱਚ ਡੁੱਬੇ ਹੋਏ ਹਾਂ ਪਾਣੀ ਨੇ ਸਾਡੀ ਬਰਬਾਦੀ ਕੀਤੀ ਹੈ ਜਾਂ ਨਹੀਂ ਇਹ ਤਾਂ ਕੋਈ ਵਿਸ਼ਾ ਹੀ ਨਹੀਂ ਸੀ ਇਸ ਤਰ੍ਹਾਂ ਹੋਇਆ ਕੀ ਹੋਇਆ ਸੋ ਮੈਂ ਸਮਝਦਾ ਕਿ ਜਾਂਦੇ ਜਾਂਦੇ ਰਾਜਨੀਤੀ ਦੀ ਗੱਲ ਕਰ ਗਏ ਉਹ ਕਹਿ ਕੇ ਗਏ ਆ ਕਿ ਜੋ ਬੰਨ ਬੰਨੇ ਸੀ ਉਹ ਸ਼੍ਰੀ ਅਟਲ ਵਿਹਾਰੀ ਜੀ ਬਾਜਪਾਈ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਉਹਨਾਂ ਦੇ ਸਮੇਂ ਬੰਨੇ ਗਏ ਸੀ ਸੋ ਮੈਂ ਇਹ ਕਹਿਣਾ ਚਾਹਣਾ ਕਿ ਦੇਖੋ ਜੋ ਹੜਾ ਆਇਆ ਨੇ ਹੜਾ ਆਇਆ ਨੇ ਓਹੋ ਕੋਈ ਇਸ ਤਰ੍ਹਾਂ ਨਹੀਂ ਹੋਇਆ ਕਿ ਕਿਸੇ ਮਾਈਨਿੰਗ ਕਰਕੇ ਆ ਗਏ ਜਾਂ ਕਿਸੇ ਦੀ ਗਲਤੀ ਕਰਕੇ ਆ ਗਏ ਇਹ ਸਾਰੇ ਜਾਣਦੇ ਆ ਜੋ ਹੜ ਆਇਆ ਨੇ ਪਾਣੀ ਇਸ ਤਰੀਕੇ ਦੇ ਨਾਲ ਆਇਆ ਬਰਸਾਤ ਇਸ ਤਰੀਕੇ ਦੇ ਨਾਲ ਆਈ ਜਿਹੜੀ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਨਹੀਂ ਕਦੀ ਹੋਈ ਕੱਲੇ 25 ਅਗਸਤ ਨੂੰ 25 ਅਗਸਤ ਨੂੰ ਚੰਬਾ ਦੇ ਵਿੱਚ 1205% ਬਰਸਾਤ ਹੋਈ ਕਾਂਗੜਾ ਦੇ ਵਿੱਚ 275% ਬਰਸਾਤ ਹੋਈ ਪਠਾਨਕੋਟ ਦੇ ਵਿੱਚ 820% ਬਰਸਾਤ ਹੋਈ ਕਠੂਆ ਦੇ ਵਿੱਚ 156% ਬਰਸਾਤ ਹੋਈ ਸੋ ਸਾਰੇ ਹਿਮਾਚਲ ਦੇ ਜੰਮੂ ਕਸ਼ਮੀਰ ਦੇ ਪਾਕਿਸਤਾਨ ਦੇ ਤੇ ਜਿੰਨੀਆਂ ਵੀ ਖੱਡਾਂ ਸੀ ਜਿੰਨੇ ਨਾਲੇ ਸੀ ਉਹ ਸਾਰੇ ਪਾਣੀ ਦੇ ਭਰ ਕੇ ਚੱਲੇ ਤੇ ਅੱਜ ਤੱਕ ਦੇ 1988 ਦੀ ਜਦੋਂ ਗੱਲ ਕਰਦੇ ਆ ਤਾਂ 11 ਲੱਖ 20 ਹਜ਼ਾਰ ਕਿਊਸਿਕ ਪਾਣੀ ਉਦੋਂ ਆਇਆ ਸੀ ਜਿਹੜਾ ਅੱਜ ਤੱਕ ਦਾ ਪੰਜਾਬ ਦਾ ਸਭ ਤੋਂ ਕਿ ਉਦੋਂ ਬਹੁਤ ਵੱਡੇ ਹੜ੍ਹ ਆਏ ਸੀ 11 ਲੱਖ 20 ਹਜ਼ਾਰ ਕਿਉਂ ਸੀ ਬਟ ਹੁਣ 14 ਲੱਖ 11 ਹਜ਼ਾਰ ਕਿਉਂ ਸੀ ਆਇਆ ਜਿਹੜਾ 88 ਦੇ ਨਾਲੋਂ ਵੀ 20% ਵੱਧ ਸੀ ਸੋ ਇੰਨਾ ਪਾਣੀ ਆਇਆ ਇਸ ਕਰਕੇ ਹੜਾ ਹੈ ਤੇ ਮਾਨਯੋਗ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਕਿ ਰਿਵਰ ਆਪਣੇ ਰਾਵੀ ਵਿਆਸ ਸਤਲੋਜ ਕਗ ਚਾਰ ਦਰਿਆਵਾਂ ਦੇ ਵਿੱਚ ਇਹ ਲੀਗਲ ਮਾਈਨਿੰਗ ਦੀ ਉਹ ਗੱਲ ਕਰਕੇ ਗਈ। ਸੋ ਮੈਂ ਇਹਦੇ ਚ ਦੱਸਣੀ ਚਾਹਣਾ ਕਿ ਜਿਹੜਾ ਰਿਵਰ ਰਾਵੀ ਹੈ ਉੱਥੇ ਕਿਸੇ ਵੀ ਕਿਸਮ ਦੀ ਮਾਈਨਿੰਗ ਹੈ ਜਿਹੜੀ ਉਹ ਅਲਾਉਡ ਨਹੀਂ ਹੈ। ਕਿਉਂ ਨਹੀਂ ਅਲਾਉਡ ਹੋ? ਕਿਉਂਕਿ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਹੈ। ਤੇ ਉੱਥੇ ਜੋ ਮਾਈਨਿੰਗ ਹੈ ਉਹ ਸਿਰਫ 5 ਕਿਲੋਮੀਟਰ ਦਾ ਜੋ ਏਰੀਆ ਹੈ ਬਾਰਡਰ ਦਾ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਮਾਈਨਿੰਗ ਕਿਸੇ ਕਿਸਮ ਦੀ ਹੋ ਨਹੀਂ ਸਕਦੀ ਔਰ ਜਿਹਦਾ ਬਕਾਇਦਾ ਤੌਰ ਤੇ ਲੈਟਰ ਵੀ ਕੱਢਿਆ ਹੋਇਆ ਹੈ ਮਿਲਟਰੀ ਦੇ ਨਾਲ ਅਥਾਰਟੀ ਇਥੋਂ ਤੱਕ ਲਿਖਿਆ ਹੋਇਆ ਹੈ ਕਿ ਕਿਸੇ ਵੀ ਕਿਸਮ ਦੀ ਕੋਈ ਉੱਥੇ ਮਾਈਨਿੰਗ ਦੀ ਐਕਟੀਵਿਟੀ ਜਾਂ ਕੋਈ ਡੀਸਰਟਿੰਗ ਦੀ ਐਕਟੀਵਿਟੀ ਕਿਸੇ ਕਿਸਮ ਦੀ ਵੀ ਹੈ ਵਿਦਆਊਟ ਦੀ ਪਰਮਿਸ਼ਨ ਆਫ ਮਿਲਟਰੀ ਅਥਾਰਟੀ ਉੱਥੇ ਕੁਝ ਨਹੀਂ ਹੋ ਸਕਦਾ ਅਰੇ ਰਵਿंद्र ਜਿਹੜਾ ਉਹ 5 ਕਿਲੋਮੀਟਰ ਦੇ ਏਰੀਆ ਦੇ ਵਿੱਚ ਪੈਂਦਾ ਬਾਰਡਰ ਸੋ ਉੱਥੇ ਕੋਈ ਮਾਈਨਿੰਗ ਦਾ ਸਵਾਲ ਹੀ ਨਹੀਂ ਉੱਠਦਾ ਉੱਥੇ ਕਿਸੇ ਕਿਸਮ ਦੀ ਕੋਈ ਮਾਈਨਿੰਗ ਹੋ ਹੀ ਨਹੀਂ ਸਕਦੀ ਮਿਲਟਰੀ ਦਾ ਕੰਟਰੋਲ ਹੈ ਉੱਥੇ ਸੋ ਰਾਵੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਮਾਈਨਿੰਗ ਹੈ ਜਿਹੜੀ ਉਹ ਨਹੀਂ ਹੋਈ ਤੇ ਜਿੱਥੇ ਤਾਂ ਜਿਹੜੇ ਵਾਰ ਵਿਆਸ ਦਾ تعلق ਹੈ ਵਿਆਸ ਦਰਿਆ ਜਿਹੜਾ ਉਹ ਡਿਕਲੇਰਡ ਹੈ ਐਜ਼ ਅ ਕਨ ਸਰਵੇਸ਼ਨ ਰਿਜ਼ਰਵ ਆਫ ਫੋਰੈਸਟ ਡਿਪਾਰਟਮੈਂਟ ਇਹ ਫੋਰੈਸਟ ਡਿਪਾਰਟਮੈਂਟ ਸੈਂਚੁਰੀ ਵੀ ਕਹਿੰਦੇ ਆ ਤੇ ਇਸ ਨੂੰ ਆਪਣਾ ਇਹ ਏਰੀਆ ਡਿਕਲੇਅਰ ਹੋਣ ਦੇ ਨਾਤੇ ਇੱਥੇ ਤਾਂ ਇਥੋਂ ਤੱਕ ਹੈ ਬਿਆਸ ਦਰਿਆ ਦੇ ਵਿੱਚ ਮਾਈਨਿੰਗ ਤਾਂ ਦੂਰ ਦੀ ਗੱਲ ਹੈ ਜੇ ਡੀਸੈਟਿੰਗ ਵੀ ਕਰਨੀ ਹੈ ਤਾਂ ਸੈਂਟਰਲ ਗਵਰਨਮੈਂਟ ਦਾ ਪ੍ਰਵੇਸ਼ ਪੋਰਟਲ ਉਥੇ ਸਾਨੂੰ ਅਪਲਾਈ ਕਰਨਾ ਪੈਂਦਾ ਹੈ ਅਰ ਅਸੀਂ ਅਪਲਾਈ ਕੀਤਾ ਹੋਇਆ ਉੱਥੇ ਜਿਹੜੀ ਡੀਸੈਟਿੰਗ ਦੀ ਗੱਲ ਕਰਦੇ ਆ ਵੀ ਡੀਸੈਟਿੰਗ ਜੇ ਹੋ ਜਾਂਦੀ ਕਈ ਸਾਥੀ ਕਹਿੰਦੇ ਵੀ ਆ ਤਾਂ ਬਿਆਸ ਦਰਿਆ ਦੀ ਡੀ ਸੈਲਟਿੰਗ ਦਾ ਅਸੀਂ ਪ੍ਰਵੇਸ਼ ਪੋਰਟਲ ਤੇ ਅਪਲਾਈ ਕੀਤਾ ਜਿਹਦੀ ਪਰਮਿਸ਼ਨ ਨਹੀਂ ਹਲੇ ਆਈ। ਸੋ ਬਿਆਸ ਰੇਵਰ ਦਾ ਕੋਈ ਮਤਲਬ ਨਹੀਂ। ਜਿੱਥੇ ਤੱਕ ਸਤਲੋਜ ਦਰਿਆ ਦਾ تعلق ਹੈ। ਉੱਥੇ ਜੋ ਮਾਈਨਿੰਗ ਸਾਈਟਸ ਹੈਗੀਆਂ ਨੇ। ਬਕਾਇਦਾ ਮਾਈਨਿੰਗ ਸਾਈਟਸ ਡੀਐਸਆਰ ਬਣ ਕੇ ਮਾਈਨਿੰਗ ਸਾਈਟਸ ਨੇ ਜਿਹੜੀਆਂ ਆਇਡੈਂਟੀਫਾਈ ਹੁੰਦੀਆਂ ਨੇ ਤੇ ਉਸ ਤੇ ਜਿਹੜੀ EC دینی ਹੈ एनवायरनमेंट ਸਰਟੀਫਿਕੇਟ ਦੇਣਾ ਉਹ Cya ਨੇ ਦੇਣਾ Cya ਇਸ ਸਟੈਚਰੀ ਬਾਡੀ ਆਫ ਮਿਨਿਸਟਰੀ ਆਫ এনवायरमेंट ਐਂਡ ਕਲਾਈਮੇਟ ਚੇਂਜਸ گورنمنٹ ਆਫ انڈیا گورنمنٹ ਆਫ انڈیا دی ایک ਸਟੈਚਰੀ ਬਾਡੀ ਹੈ ਇਹ Cya ਜਿਹੜੀ ਐ এনवायरमेंट ਆਪਣਾ ਕਲੀਅਰੈਂਸ ਸਰਟੀਫਿਕੇਟ ਦਿੰਦੀ ਹੈ ਸੋ ਉਹ کنٹرول ਉੱਥੇ ਹੈ ਉਥੇ ਕੋਈ ਮਾਈਨਿੰਗ ਦਾ ਤੱਲਕ ਨਹੀਂ ਹੈ ਉਥੇ ਕੋਈ ਡੀਸਿਲਟਿੰਗ ਦਾ ਤੱਲਕ ਨਹੀਂ ਹੈ ਤੇ ਘੱਗਰ ਅਰ ਘੱਗਰਦ ਰਿਹਾ ਹੈ ਜਿਹੜਾ ਉਥੇ ਕੋਈ ਸਾਈਟ ਪੰਜਾਬ ਦੇ ਵਿੱਚ ਐਸੀ ਨਹੀਂ ਜਿਹੜੀ ਉਥੇ ਕੋਈ ਮਾਈਨਿੰਗ ਦੀ ਹੋਵੇ ਜਾਂ ਡੀਸਿਲਟਿੰਗ ਦੀ ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਜਿਹੜੇ 4 ਜਲਾਵਾਂ ਦੀ ਗੱਲ ਕੀਤੀ ਹੈ ਤਾਂ ਕੰਨੇ ਸਤਲੋਜ ਦੀ ਗੱਲ ਕੀਤੀ ਗਈ ਹੈ ਬਾਕੀ ਤੇ ਕੋਈ ਮਾਈਨਿੰਗ ਹੋ ਹੀ ਨਹੀਂ ਸਕਦੀ ਕੋਈ ਮਤਲਬ ਹੀ ਨਹੀਂ ਉੱਥੇ ਤੇ ਦੂਜੀ ਜਿਹੜੀ ਬੰਨਾਂ ਦੀ ਗੱਲ ਕੀਤੀ ਗਈ ਹੈ ਬੰਨਾਂ ਦੀ ਗੱਲ ਜਿੰਨੇ ਤੂਸੇ ਬੰਨ ਨੇ ਜਿਹੜੇ ਜਿਹੜੇ ਦਰਿਆਵਾਂ ਦੇ ਉੱਤੇ ਬਣੇ ਹੋਏ ਨੇ ਤੂਸੇ ਬੰਨ ਦੇ ਉੱਤੇ ਕਿਤੇ ਕੋਈ ਬ੍ਰੀਚ ਨਹੀਂ ਹੋਈ ਜੇ ਕਿਤੇ ਬ੍ਰੀਚਾਂ ਹੋਈਆਂ ਨੇ ਜਦੋਂ ਓਵਰਫਲੋ ਹੋ ਗਏ ਬੰਨਾਂ ਦੇ ਉੱਪਰ ਦੀ ਪਾਣੀ ਹੋ ਗਿਆ ਤਾਂ ਫਿਰ ਤਾਂ ਬ੍ਰੀਚਾਂ ਹੋਣੀਆਂ ਸੀ ਸੋ ਪਾਣੀ ਇੰਨਾ ਆਇਆ ਹੈ ਤਾਂ ওভারਫਲੋ ਹੋ ਗਏ ਨੇ ਸੋ ਉਸ ਕਰਕੇ ਜਿਹੜੀ ਹੈ ਤੁਸੀਂ ਬੰਨਾ ਦੇ ਵਿੱਚ ਜਿਹੜੀ ਕਿਤੇ ਬਰੀਚ ਆਈ ਹੈ ਤੇ ਇਸ ਦੇ ਲਈ ਅਸੀਂ ਸਟੇਟ ਗਵਰਨਮੈਂਟ ਨੇ ਹਮੇਸ਼ਾ ਅਗਾਊਂ ਪ੍ਰਬੰਧਾਂ ਦੀ ਗੱਲ ਕੀਤੀ ਹੈ ਸਮੇਂ-ਸਮੇਂ ਤੇ ਕੇਂਦਰ ਦੀ ਸਰਕਾਰ ਨੂੰ ਅਸੀਂ ਦੱਸਦੇ ਰਹੇ ਹਾਂ ਆ ਪਹਿਲਾਂ ਕਹ ਗਰਦੀ ਜੇ ਮੈਂ ਗੱਲ ਕਰਨਾ ਕੱਗਰ ਦੀ ਗੱਲ ਸਭ ਤੋਂ ਜ਼ਿਆਦਾ ਮਾਰ ਹੈ ਜਿਹੜੀ ਉਹ ਹਲਕੇ ਮੇਰੇ ਲਹਿਰੇ 'ਚ ਪੈਂਦੀ ਆ ਖਨੌਰੀ ਦੇ ਵਿੱਚ ਪੈਂਦੀ ਆ ਪਰ ਨਾਲ ਮੈਂ ਦੱਸਣਾ ਚਾਹਣਾ ਕਿ ਪੰਜਾਬ ਸਰਕਾਰ ਦੇ ਸਹੀ ਕੀਤੇ ਕੰਮਾਂ ਦੇ ਸਦਕਾ ਅੱਜ ਉੱਥੇ ਖਨੌਰੀ ਦੇ ਵਿੱਚ ਇਸ ਸਮੇਂ 750.3 ਜਿਹੜਾ ਕੱਗਰ ਦਾ ਲੈਵਲ ਚੱਲ ਰਿਹਾ 748 ਡੇਂਜਰ ਪੁਆਇੰਟ ਹੈ ਅਰ ਹਮੇਸ਼ਾ ਬਰੀਜ਼ ਹੁੰਦੀ ਰਹੀ ਹੈ ਪਰ ਅਸੀਂ ਦੋਹੇ ਪਾਸੇ 16 16 ਫੁੱਟ ਚੌੜੇ ਬੰਨ ਬੰਨੇ ਆ ਉਥੇ ਕੋਈ ਬਰੀਜ਼ ਨਹੀਂ ਪਰ ਭਗਵਾਨ ਦੀ ਕਿਰਪਾ ਠੀਕ ਹੋ ਜਾਏਗਾ ਔਰ ਉਸ ਸੰਬੰਧ ਦੇ ਵਿੱਚ ਸਾਡਾ ਡਿਪਾਰਟਮੈਂਟ ਵਾਟਰ ਰਿਸੋਰਸਸ ਡਿਪਾਰਟਮੈਂਟ ਜੋ ਕੁਝ ਵੀ ਡਿਊਟੀ ਬੰਦੀ ਸੀ ਅਸੀਂ ਡਿਊਟੀ ਨਿਭਾਉਂਦੇ ਰਹੇ ਹਾਂ ਅਸੀਂ ਇਸ ਸੰਬੰਧ ਦੇ ਵਿੱਚ ਆ ਸੁਖਨਾ ਲੈਕ ਦੇ ਵਿੱਚੋਂ ਪਾਣੀ ਛੱਡਿਆ ਸੀ ਹੁਣ ਮੈਂ ਉਹ ਵੀ ਚਿੱਠੀ ਤੁਹਾਨੂੰ ਦੇਣੀ ਚਾਹਣਾ ਕਿ ਸੁਖਨਾ ਲੈਕ ਦੇ ਵਿੱਚੋਂ ਪਾਣੀ ਛੱਡਿਆ ਉਹ ਕੱਗੜੇ ਜਾਂਦਾ ਅਸੀਂ ਇਹਨਾਂ ਨੂੰ ਲੈਟਰ ਲਿਖਿਆ ਤੇ 24/7 ਨੂੰ ਆਹ ਲੈਟਰ ਹੈ ਮੇਰੇ ਕੋਲ 24/7 ਨੂੰ ਲੈਟਰ ਲਿਖਿਆ ਇੰਜੀਨੀਅਰਿੰਗ ਚੀਫ ਇਰੀਗੇਸ਼ਨ ਐਂਡ ਵਾਟਰ ਸੋਰਸੇ ਡਿਪਾਰਟਮੈਂਟ ਹਰਿਆਣਾ ਪੰਚਕੂਲਾ ਤੇ ਚੀਫ ਇੰਜੀਨੀਅਰ ਡਿਊਟੀ ਚੰਡੀਗੜ੍ਹ ਨੂੰ ਅਸੀਂ 24/7 ਨੂੰ ਲੈਟਰ ਲਿਖਿਆ ਕਿ ਸਾਡੇ ਪੰਜਾਬ ਦੇ ਵਿੱਚ ਹਲੇ ਪਾਣੀ ਦੀ ਸਥਿਤੀ ਠੀਕ ਹੈ ਵੀ ਤੁਸੀਂ ਕੁਸ਼ਲਿਆ ਟਾਈਮ ਤੇ ਜਾ ਫਿਰ ਸੁਖਨਾ ਲੈਕ ਦੇ ਵਿੱਚੋਂ ਪਾਣੀ ਅਗਰ ਛੱਡਣਾ ਚਾਹਣੇ ਹੋ ਤਾਂ ਤੁਸੀਂ ਰਿਲੀਜ਼ ਕਰ ਸਕਦੇ ਆ ਪਰ ਸਾਡੀ ਚਿੱਠੀ ਉਸ ਤੋਂ ਬਾਅਦ ਬਰਬਲੀ ਵੀ ਗੱਲ ਕਰਦੇ ਰਹੇ ਕੋਈ ਪਾਣੀ ਨਹੀਂ ਛੱਡਿਆ ਕੋਈ ਤਾਂ ਨਹੀਂ ਦੇ ਦਿੱਤਾ ਆ ਹੁਣ ਇੱਕਦਮ ਪਾਣੀ ਛੱਡਿਆ ਅਲਟੀਮੇਟਲੀ ਉਹ ਧੱਗਰ ਦੇ ਵਿੱਚ ਫੇਰੋਂ ਪਾਣੀ ਗਿਆ ਸੋ ਅਸੀਂ ਉਸਤੇ ਵੀ ਗੱਲ ਕੀਤੀ ਤੇ ਬਾਕੀ ਗਵਰਨਮੈਂਟ ਆਫ ਇੰਡੀਆ ਨੂੰ ਜਿਨ੍ਹਾਂ ਕੋਲੇ ਸਾਰੀਆਂ ਤਾਕਤਾਂ ਨੇ ਗਵਰਨਮੈਂਟ ਆਫ ਇੰਡੀਆ ਨੂੰ ਅਸੀਂ ਸਮੇਂ-ਸਮੇਂ ਤੇ ਜਿਹੜੇ ਪ੍ਰਪੋਜ਼ਲਾਂ ਸੀ ਉਹ ਪ੍ਰਪੋਜ਼ਲਾਂ ਸਾਰੀਆਂ ਬਣਾ ਕੇ ਭੇਜੀਆਂ ਤੇ ਜਿਹੜੇ ਕੰਮ ਕਰਨ ਵਾਲੇ ਸੈਂਟਰ ਗਵਰਨਮੈਂਟ ਦੇ ਸੀ ਅਸੀਂ ਉਹ ਕੰਮ ਉਹਨਾਂ ਨੂੰ ਲਿਖ ਕੇ ਭੇਜੇ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਆ ਸਾਡੀ ਇੱਥੇ ਮਦਦ ਕਰਦੇ ਹੋ ਉਹਦੇ ਵਿੱਚ ਸਾਰੇ ਕੇਸ ਸਾਡੇ ਪੈਂਡਿੰਗ ਪਏ ਨੇ ਹਲੇ ਆ ਮੈਂ ਚਿੱਠੀ ਮੇਰੇ ਕੋਲੇ 18 10 22 ਦੀ 18 10 22 ਨੂੰ ਆ ਜਿਹੜੀ ਗੱਲ ਅਸੀਂ ਰਾਵੀ ਦਰਿਆ ਦੀ ਕਰਦੇ ਆ 18 10 22 ਨੂੰ ਸਾਡੀ ਸਰਕਾਰ ਬਾਈ ਦੇ ਵਿੱਚ ਬਣੀ ਹੈ ਆ 18 10 22 ਨੂੰ ਅਸੀਂ ਸਾਡੇ ਪ੍ਰਿੰਸੀਪਲ ਸੈਕਟਰੀ ਨੇ ਚਿੱਠੀ ਲਿਖਤੀ ਸੀ ਰਾਵੀ ਉਸ ਪਿੱਛੇ ਆ ਰੋਦੇ ਜ ਸਪਸ਼ਟ ਲਿਖਤਾ ਸੀ ਕਿ ਕੋਈ ਵੀ ਇਸੇ ਕਿਸਮ ਦੀ ਜਿਹੜੀ ਉੱਥੇ ਮਾਈਨਿੰਗ ਦੀ ਐਕਟੀਵਿਟੀ ਨਹੀਂ ਹੋ ਸਕਦੀ ਮਤਲਬ ਕਹਿੰਦਾ ਕਿ ਉਹਦੇ ਪਿੱਛੇ ਵੀ ਸਾਡੇ ਕੋਲੇ ਸਾਰਾ ਕੁਝ ਹੈ ਜਿਹੜਾ ਇਨ ਰਾਈਟਿੰਗ ਹੈਗਾ ਤੇ ਦੂਜਾ ਸਾਡੇ ਲਈ ਜਿਹੜੀ ਸਭ ਤੋਂ ਜ਼ਰੂਰੀ ਸਭ ਤੋਂ ਵੱਡੇ ਇੰਪੋਰਟੈਂਸ ਸਾਡਾ ਦੇਸ਼ ਹੈ ਸਾਡੇ ਦੇਸ਼ ਦੇ ਲਈ ਅਸੀਂ ਸਾਰਾ ਕੁਝ ਕਰਨਾ ਵੀ ਹੈ ਕਿਉਂਕਿ ਪਹਿਲਾਂ ਅਸੀਂ ਹਿੰਦੂਸਤਾਨੀ ਤੇ ਪਰ ਮੈਨੂੰ ਇਹ ਕਹਿਣਾ ਪੈ ਰਿਹਾ ਕਿ ਜੋ ਪੋਸਟਾਂ ਨੇ ਸਾਡੇ ਇਸ ਦੀਆਂ ਬੀਐਸਐਫ ਦੀਆਂ ਤੇ ਆਪਣਾ ਬਾਰਡਰ ਆਊਟ ਪੋਸਟਾਂ ਨੇ ਬੀਐਸਐਫ ਦੀਆਂ ਚੌਕੀਆਂ ਨੇ ਉਹ ਜਿਹੜੀਆਂ ਚੌਕੀਆਂ ਨੇ ਉਹ ਪੰਜਾਬ ਦੇ ਵਿੱਚ ਦੇ ਹਰ ਫਲੱਡ ਜਦੋਂ ਆਉਂਦੇ ਨੇ ਉਹਨਾਂ ਚੌਕੀਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ ਤੇ ਅਸੀਂ ਉਹਨਾਂ ਚੌਕੀਆਂ ਦੀ ਹਰ ਸਾਲ ਰਿਪੇਅਰ ਦੇ ਲਈ ਉਹਨਾਂ ਦੀ ਦੇਖਭਾਲ ਦੇ ਲਈ ਅਸੀਂ ਬਕਾਇਦਾ ਜੋ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉੱਥੇ ਅਸੀਂ ਕਰਾ ਕੇ ਦਿੰਦੇ ਹਾਂ ਪਰ ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਆ ਲੈਟਰ 21 317 2023 ਨੂੰ 317 23 ਨੂੰ 2023 ਨੂੰ ਸਾਡੇ ਚੀਫ ਸੈਕਟਰੀ ਨੇ ਲੈਟਰ ਲਿਖਿਆ ਹੈ ਸੈਂਟਰ ਗਵਰਨਮੈਂਟ ਨੇ ਉਹਨਾਂ ਦੇ ਜਿਹੜੇ ਸੈਕਟਰੀ ਡਿਪਾਰਟਮੈਂਟ ਆਫ ਹੋਮ ਅਫੇਅਰਸ ਨੂੰ ਉਹਨਾਂ ਨੂੰ ਲਿਖਿਆ ਹੈ ਕਿ ਬਾਰਡਰ ਸਕਿਉਰਿਟੀ ਫੋਰਸ ਜਿਹੜੀਆਂ ਹਮੇਸ਼ਾ ਫਲੱਡ ਦੇ ਬਾਡਰ ਦੇ ਥ੍ਰੈਟ ਚ ਰਹਿੰਦੀਆਂ ਨੇ ਤੇ ਬੀਐਸਐਫ ਤੇ ਆਰਮੀ ਇਸ ਤੋਂ ਪ੍ਰਭਾਵਿਤ ਹੁੰਦੀ ਹੈ ਤੇ ਇਸ ਦੇ ਲਈ ਤੁਸੀਂ ਜੋ ਪ੍ਰਬੰਧ ਨੇ ਉਹ ਪ੍ਰੋਟੈਕਟ ਦੇ ਲਈ ਫਲੱਡ ਦੇ ਲਈ ਉਹ ਤੁਸੀਂ ਪ੍ਰਬੰਧ ਕਰੋ ਦੀ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਦੇਨਿਸ ਹੈਜ਼ ਅਕੋਰਡਿੰਗਲੀ ਪ੍ਰਿਪੇਅਰਡ ਦੀ ਐਸਟੀਮੇਟ ਦੀ ਲਿਸਟ ਆਫ ਦੀ ਪ੍ਰੋਜੈਕਟ ਇਜ਼ ਅਟੈਚਡ ਹੇਅਰ ਵਿਦ ਇਹ 31 7 2023 ਨੂੰ ਲੈਟਰ ਲਿਖਿਆ ਤੇ ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਸਾਹਿਬ ਨੇ ਆ ਲੈਟਰ ਹੈ ਜੀ 20 ਜੂਨ 2025 ਦਾ 20 ਜੂਨ 2025 ਨੂੰ ਲਿਖਿਆ ਤੇ ਜੋ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬੀਐਸਐਫ ਦੇ ਚੌਕੀਆਂ ਦੇ ਨਾਲ ਮਿਲ ਕੇ ਰਿਪੋਰਟ ਬਣਾਈ ਹੈ ਤਾਂ ਉਹਨਾਂ ਨੇ ਕਿਹਾ ਐਟ ਦੀ ਡਿਸਟ੍ਰਿਕਟ ਨੇ ਇਟ ਹੈਸ ਬੀਨ ਅ ਪੁਆਇੰਟਰਡ ਆਊਟ ਬਾਈ ਦੀ ਬਾਰਡਰ ਸਕਿਉਰਿਟੀ ਫੋਰਸ ਥੈਟ ਦੀ ਬਾਰਡਰ ਆਊਟਪੋਸਟ ਮੇਨਡ ਬਾਈ ਦੀ ਬੀਐਸਐਫ ਆন্ডਰ ਥ੍ਰੈਟ ਫਰੋਮ ਦੀ ਫਲਡ ਵਾਟਰਸ ਭਾਇਲ the state government has been making all possible efforts to ensure that no loss is caused to the infrastructure of bsf and army ohna ne khud ke hai par eh chithe do saal ho gaye 175 crore 96 lakh rupiya assi mangya do saal ho gaye chithiyan gad dyan uss ਤੇ ਅੱਜ ਤੱਕ ਘੱਟ ਤੋਂ ਘੱਟ ਦੇਸ਼ ਦੀ ਰੱਖਿਆ ਲਈ ਜ਼ਰੂਰੀ ਹੈ ਇਹ ਉਹ ਪੈਸਾ ਨਹੀਂ ਸਾਨੂੰ ਪਹੁੰਚਾ ਗਿਆ ਤੇ ਅਸੀਂ ਉਹਦੇ ਪਿੱਛੇ ਅਸੀਂ ਤੇ ਲੈਟਰ ਹੀ ਲਿਖ ਸਕਦੇ ਆ ਅਸੀਂ ਉਹ ਲੈਟਰ ਲਿਖਦੇ ਰਹੇ ਤੇ ਬਾਕੀ ਜੋ ਇਹਨਾਂ ਨੇ ਕਿਹਾ ਉਹ ਜਿਹੜੀ ਸਭ ਤੋਂ ਵੱਡੀ ਮਕੌੜਾ ਪੱਤਨ ਦਾ ਆਪਾਂ ਸਾਰੇ ਦੇਖਦੇ ਆਂ ਮਕੌੜਾ ਪੱਤਨ ਦੇ ਵਿੱਚ ਜਿਹੜਾ ਉਜ ਡਰਿਆ ਜੰਮੂ ਕਸ਼ਮੀਰ ਦਾ ਉਹ ਆ ਕੇ ਰਾਵੀ ਦੇ ਵਿੱਚ ਮਿਲਿਆ ਰਾਵੀ ਦੀ ਉੱਥੇ ਬਰਬਾਦੀ ਹੋਈ 600 ਕਿਸੀਕ ਪਾਣੀ ਦੀ ਹੋਈ ਤਾਂ ਉਹ ਸੰਬੰਧ ਵਿੱਚ ਵੀ ਮੈਂ ਕਹਿਣਾ ਚਾਹਣਾ ਕਿ ਅਸੀਂ ਉਹਦਾ ਵੀ ਪ੍ਰਪੋਜ਼ਲ ਹੈ ਜਿਹੜੀ ਇੱਕ ਸਾਲ ਤੋਂ ਸੈਂਟਰਲ ਬਾਰਡਰ ਕਮਿਸ਼ਨ ਲਵੇ ਪ੍ਰਪੋਜ਼ਲ ਪਈ ਹੈ ਜਿਹਦੇ ਬਾਰੇ ਅਸੀਂ ਕਿਹਾ ਕਿ ਉੱਥੇ ਬੈਰਾਜ ਬਣਾ ਦਿੱਤਾ ਜਾਵੇ ਨਾ ਤੇ ਪਾਣੀ ਪਾਕਿਸਤਾਨ ਜਾਊਗਾ ਹੁਣ ਫਲੱਡਡ ਵਾਟਰ ਹੈ ਜਿਹੜਾ ਕੋਈ ਪਾਕਿਸਤਾਨ ਜਾਂਦਾ ਨਾਦੇ ਪਾਣੀ ਜੋ ਬਿਰਾਜ ਉੱਥੇ ਬਣਨਾ ਚਾਹੀਦਾ ਤੇ ਉਹ ਪਾਣੀ ਹੈ ਜਿਹੜਾ ਯੂਜ਼ ਹੋਏਗਾ ਫਾਰ தி ਡਰਿੰਕਿੰਗ ਵਾਟਰ ਐਂਡ ਡਰਿੰਕਿੰਗ ਵਾਟਰ ਦੇ ਲਈ ਵੀ ਕੰਮ ਆਏਗਾ ਸਿੰਚਾਈ ਦੇ ਲਈ ਵੀ ਕੰਮ ਆਏਗਾ ਤੇ ਮਕੌੜਾ ਪਤਨ ਹੈ ਜਿਹੜਾ ਉਹ ਸਾਰੇ ਏਰੀਆ ਦੇ ਵਿੱਚ ਬਿਰਾਜ ਬਣ ਕੇ ਜਿਹੜਾ ਕੰਮ ਆਊਗਾ ਉਹਦੇ ਲਈ ਅਸੀਂ ਲੈਣਾ ਬਲ ਸਟਿਲ ਇਟ ਇਸ ਪੈਂਡਿੰਗ ਬਿਫੋਰ ði ਗਵਰਨਮੈਂਟ ਆਫ ਇੰਡੀਆ ਫਰਮ ਲਾਸਟ ਵਨ ਵੀਕ ਸੋ ਉਥੋਂ ਕੋਈ ਜਵਾਬ ਆਉਂਦਾ ਨਹੀਂ ਜਦੋਂ ਅਸੀਂ ਸੈਂਟਰ ਗਵਰਨਮੈਂਟ ਨੂੰ ਕੋਈ ਲੈਟਰ ਲਿਖਦੇ ਹਾਂ ਹੋਰ ਲਿਖਦੇ ਹਾਂ ਤਾਂ ਸਾਡੀ ਬੇਨਤੀ ਇਹ ਹੈ ਕਿ ਸਵਾਏ ਇਸ ਦੇ ਕਿ ਸਾਡੇ ਤੇ ਕੋਈ ਕਿਸੇ ਕਿਸਮ ਦਾ ਅਲੀਗੇਸ਼ਨ ਲਾਉਣ ਤਾਂ ਅੱਜ ਡਿਊਟੀ ਤਾਂ ਇਹ ਬਣਦੀ ਹੈ ਕਿ ਅੱਜ ਪੰਜਾਬ ਦੇ ਲਈ ਤੁਰੰਤ ਕਿਸੇ ਰਾਹਤ ਦੀ ਗੱਲ ਕਰਦੇ ਕਰਨੀ ਚਾਹੀਦੀ ਆ ਚਲੋ ਹੁਣ ਕਰਨਗੇ ਉੱਥੇ ਤੇ ਤੁਸੀਂ ਸਾਰੇ মিডিਆ ਸਾਰੇ ਚੈਨਲਾਂ ਦੇ ਰਾਹੀਂ ਪੂਰਾ ਸੰਸਾਰ ਦੇਖ ਰਿਹਾ ਹੈ ਕੋਈ ਮਦਦਾਂ ਵੀ ਆ ਰਹੀਆਂ ਨੇ ਤੇ ਹੁਣ ਸੈਂਟਰ ਗਵਰਨਮੈਂਟ ਦੀ ਟੀਮ ਠੀਕ ਹੈ ਸਾਨੂੰ ਕੋਈ ਤਰਾਜ ਨਹੀਂ ਹੈ ਹੁਣ ਸੈਂਟਰ ਗਵਰਨਮੈਂਟ ਦੇ ਐਸੇ ਕਿਹੜੇ ਇੰਜੀਨੀਅਰ ਨੇ ਜਿਹੜੇ ਉਹੀ ਅੱਗੇ ਦੇਖਣਗੇ ਉਹੀ ਮੀਟਰ ਲਾ ਕੇ ਦੇਖਣਗੇ ਵੀ ਹਾਂਜੀ ਪਾਣੀ ਇੰਨਾ ਹੈਗੇ ਜਾਂ ਨਹੀਂ ਹੈਗੇ ਉਥੇ ਸਾਡੇ ਵੀ ਦੱਸ ਸਕਦੇ ਆ ਸੋ ਅੱਜ ਜਦੋਂ ਅਸੀਂ ਦੂਜੇ ਦੇਸ਼ਾਂ ਨੂੰ ਮਦਦ ਦੇ ਸਕਦੇ ਆ ਤ ਰਾਜ ਸਾਨੂੰ ਕਿਤੇ ਨਹੀਂ ਹੈ ਤੇ ਫਿਰ ਪੰਜਾਬ ਤਾਂ ਹਿੱਸਾ ਹੈ ਤੁਹਾਡਾ ਪੰਜਾਬ ਉਹ ਪੰਜਾਬ ਹੈ ਜਿਨੇ ਦੇਸ਼ ਦੀ ਆਜ਼ਾਦੀ ਜੀ ਸਭ ਤੋਂ ਵੱਡਾ ਯੋਗਦਾਨ ਪਾਇਆ ਤੇ ਪੰਜਾਬ ਨੇ ਜਦੋਂ ਅਨਾਜ ਦੀ ਕਮੀ थी ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੂਜੇ ਦੇਸ਼ਾਂ ਤੋਂ ਅਨਾਜ ਧਾਰਾ ਮੰਗਦੇ ਫਿਰਦੇ ਸੀ ਤੇ ਉਹ ਕਮੀ ਪੰਜਾਬ ਨੇ ਪੂਰੀ ਕੀਤੀ ਸੋ ਅੱਜ ਵਜਾਏ ਇਸ ਦੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਕੀਤੇ ਜਾਂ ਨੇ ਵਧੀਆ ਗੱਲਾਂ ਨਹੀਂ ਹੈਗੀਆਂ ਸਾਨੂੰ ਦੁੱਖ ਹੋਇਆ ਇਸ ਗੱਲ ਦਾ ਤਾਂ ਕਰਕੇ ਇਹ ਗੱਲ ਦੱਸਣੀ ਪਈ ਹੈ ਕਿ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀ ਤੁਸੀਂ ਚਾਹੀਦਾ ਹੈ ਵੀ ਅੱਜ ਹੀ ਇਹ ਤੇ ਅਨਾਉਂਸ ਕਰੋ ਸਾਡਾ 60000 ਕਰੋੜ ਰੁਪਇਆ ਜਿਹੜਾ ਉਹ ਬਕਾਇਆ ਪਿਆ ਉਹ ਰਿਲੀਜ਼ ਕਰ ਦਿਓ ਤੇ ਉਸ ਤੋਂ ਬਾਅਦ ਜਿਹੜੇ 50000 ਰੁਪਏ ਘੱਟ ਤੋਂ ਘੱਟ ਜਿਹੜਾ ਨੁਕਸਾਨ ਹੈ 50000 ਰੁਪਏ ਪਰ ਏਕੜ ਦਾ ਕਿਸਾਨਾਂ ਦਾ ਨੁਕਸਾਨ ਹੈ ਉਹ ਸਾਰੀ ਕੇਂਦਰ ਸਰਕਾਰ ਪਰ ਭਾਈ ਕਰੇ ਉਸ ਗੱਲ ਦੀ ਤੇ ਜਿਹੜੀ ਗੱਲ ਚੱਲ ਜਾਂਦੀ ਹੈ ਵੀ ਸਟੇਟ ਡਿਜਾਸਟਰ ਮਿਟੀਗੇਸ਼ਨ ਫੰਡ ਪੇ ਹੈ ਬਿਲਕੁਲ ਪੇ ਹੈ ਮਿਟੀਗੇਸ਼ਨ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ 2023 ਦੇ ਵਿੱਚ ਕਹਿਦਾ ਸੀ ਕਿ ਅਸੀਂ 15000 ਰੁਪਿਆ ਪਰ ਇਕੜ ਦੇਵਾਂਗੇ 15000 ਇਕੜ ਵੀ ਮੈਂ ਸਮਝਦਾ ਘੱਟ ਅਮਾਉਂਟ ਸੀ ਕਹਦਾ ਪਰ ਉਹਨਾਂ ਨੇ ਕਿਹਾ ਵੀ ਨਹੀਂ ਇਹਦੇ ਨੌਰਮ ਨੇ ਨੌਰਮ ਕਿਹਨੇ ਬਣਾਏ ਹੋਏ ਨੇ ਕੇਂਦਰ ਸਰਕਾਰ ਨੇ ਬਣਾਏ ਹੋਏ ਨੇ ਸੋ ਸਾਡੀ ਪੂਰ ਜੋਰ ਇਹ ਮੰਗ ਹੈ ਕਿ ਪੈਸੇ ਪਏ ਨੇ ਪਰ ਜੇ ਪੈਸੇ ਸਾਨੂੰ ਆਪਣੇ ਮੁਤਾਬਕ ਖਰਚਣ ਦਾ ਅਧਿਕਾਰ ਨਹੀਂ ਹੁਣ ਸਾਡੇ ਕਿਸਾਨਾਂ ਜੀ ਦੇ 50000 ਰੁਪਏ ਏਕੜ ਦੀ ਫਸਲ ਮਰ ਗਈ ਤੇ ਅਸੀਂ ਉਹਨਾਂ ਨੂੰ 8200 ਰੁਪਏ ਦਿੰਨੇ ਆ ਇਹ ਨੋਰਮ ਉਹਨਾਂ ਨੇ ਤੈਅ ਕੀਤੇ ਨੇ ਸੋ ਇਹ ਨੋਰਮ ਰਿਲੈਕਸ ਕਰਨੇ ਚਾਹੀਦੇ ਜਿੱਥੇ ਕੋਈ ਵਿਪਦ ਆਈਏ ਕਿਸੇ ਸਟੇਟ ਦੇ ਵਿੱਚ ਵੈਸੇ ਤਾਂ ਆ ਵੀ ਨਾ ਭਗਵਾਨ ਕਰੇ ਇਸ ਤਰ੍ਹਾਂ ਦੀ ਵਿਪਦ ਜੇ ਕੋਈ ਵਿਪਦ ਆਉਂਦੀ ਹੈ ਤਾਂ ਸਟੇਟ ਗਵਰਨਮੈਂਟ ਨੂੰ ਵੀ ਕੋਈ ਰਾਈਟ ਚਾਹੀਦਾ ਸਟੇਟ ਗਵਰਨਮੈਂਟ ਵੀ ਆਪਣੇ ਤੌਰ ਤੇ ਵੀ ਫੈਸਲਾ ਲੈ ਸਕੇ ਹੁਣ ਸਟੇਟ ਗਵਰਨਮੈਂਟ ਕੋਲ ਤਾਂ ਕੋਈ ਰਾਈਟ ਹੀ ਕੋਈ ਨਹੀਂ ਹੁਣ ਮੈਂ ਬੜਾ ਹੈਰਾਨ ਐ ਇਸ ਚੀਜ਼ ਦਾ ਕਿ ਤੁਸੀਂ ਦਿਖਾ ਰਹੇ ਹੋ ਦੁਨੀਆ ਦੇਖ ਰਹੀ ਐ ਤੇ ਫਿਰ ਕਦੋਂ ਆਉਣਗੇ ਕਦੋਂ ਰਿਪੋਰਟਾਂ ਦੇਣਗੇ ਆਏ ਤਾਂ ਹੋਏ ਨੇ ਚਲੋ ਧੰਨਵਾਦ ਆ ਉਹਨਾਂ ਦਾ ਇਹ ਤਰ ਤਰ ਰਿਪੋਰਟਾਂ ਦੇ ਕੇ ਪਹਿਲਾਂ ਅਨਾਉਂਸ ਕਰ ਦੇਣਾ ਚਾਹੀਦਾ ਫਿਰ ਕਿਹੜਾ ਕਿਤੇ ਰਿਪੋਰਟਾਂ ਚੱਲ ਜਣਗੀਆਂ ਸਭ ਬਜਾਏ ਇਸ ਦੇ ਕਿ ਜਿਹੜੀਆਂ ਗੱਲਾਂ ਪੁਰਾਣੀਆਂ ਹੋ ਗਈਆਂ ਹੁਣ ਬਾਜਪਾਈ ਸਾਹਿਬ 2004 ਦੇ ਵਿੱਚ ਉਹਨਾਂ ਦੀ ਸਰਕਾਰ ਚੱਲੀ ਗਈ ਸੀ 21 ਸਾਲ ਹੋ ਗਏ ਉਹਨਾਂ ਦੀ ਸਰਕਾਰ ਗਈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ 2004 ਦੀਆਂ ਗੱਲਾਂ ਕਰਦੇ ਨੇ ਉਸ ਸਮੇਂ ਮੁੱਖ ਮੰਤਰੀ ਨਹੀਂ ਤੇ। ਉਸ ਸਮੇਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ 2000 ਤੋਂ 2 ਤੋਂ ਬਾਅਦ। ਤੇ ਚਲੋ ਜੇ ਕੋਈ ਬੰਨ ਬੰਨਿਆ ਵੀ ਇਹਦਾ 21 ਸਾਲ ਕਿਸੇ ਬੰਨ ਦੀ ਮਿਆਦ। ਤੇ ਹੁਣ ਇਸ ਗੱਲ ਨੂੰ ਗੱਲ ਕਰਨੀ ਤਾਂ ਮੈਂ ਸਮਝਦਾ ਵੀ ਇਹ ਰਾਜ ਨਹੀਂ ਦੀ। ਗੱਲ ਅੱਜ ਦੀ ਕਰਨੀ ਬੰਦੀ ਹੈ ਕਿ ਅੱਜ ਕਿੱਥੇ ਖੜੇ ਹਾਂ ਅਸੀਂ। ਅੱਜ ਪੰਜਾਬ ਦੀ ਲੋੜ ਕੀ ਹੈ ਅੱਜ ਪੰਜਾਬ ਤੇ ਆਫਤ ਕੀ ਹੈ ਸੋ ਮੇਰੀ ਬਹੁਤ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਹੈ ਕਿ ਹਾਲਾਤ ਬੜੇ ਖਰਾਬ ਨੇ ਅਸੀਂ ਉਸ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ ਜਿਹੜਾ ਦੌਰ ਮਾੜਾ ਦੌਰ ਹੈ ਜਿਹੜਾ ਉਹ ਅੱਜ ਤੱਕ ਪੰਜਾਬ ਤੇ ਨਹੀਂ ਆਇਆ ਬਾਕੀ ਕੱਲ ਮੈਂ ਬੀਵੀ ਐਮਬੀ ਦੇ ਚੇਅਰਮੈਨ ਸਾਹਿਬ ਦੀ ਵੀ ਸੁਣ ਰਿਹਾ ਸੀ ਸੋ ਦੇਖੋ ਪਹਿਲਾਂ ਵੀ ਬਿਨਾ ਮਤਲਬ ਦੇ ਕਾਟੋ ਪਲੇਸ ਹੋਏ ਹੁਣ ਉਹਨਾਂ ਦੀ ਗੱਲ ਸੀ ਕਹਿੰਦੇ ਜੀ ਫੈਸਲੇ ਜਿਹੜੇ ਪਾਰਟਨਰ ਸਟੇਟਸ ਨੇ ਉਹਨਾਂ ਨੂੰ ਲੈ ਕੇ ਲਏ ਜਾਂਦੇ ਆ ਤਾਂ ਮੈਂ ਉਹ ਜੀ ਵੀ ਦੱਸਣੀ ਚਾਹਣਾ ਅਸੀਂ ਚਿੱਠੀ ਲਿਖੀ ਸੀ ਉਹਨਾਂ ਨੂੰ ਅਸੀਂ ਕਿਹਾ ਤੇ ਕਿ 29500 ਕਿਊਸਿਕ ਪਾਣੀ ਸਾਨੂੰ ਸਾਰੇ ਜੂਨ ਦੇ ਮਹੀਨੇ ਦੇ ਵਿੱਚ ਦੇ ਦਿਓ ਇਹ ਫਿਲਿੰਗ ਪੀਰੀਅਡ ਹੈ ਇਥੇ ਪਾਣੀ ਦੇ ਸਕਦੀ ਹੈ ਇਹ ਬੀਵੀਐਮਬੀ ਦੇ ਰੂਲ ਦੇ ਵਿੱਚ ਪਰ ਦਿੱਤਾ ਕਿੰਨਾ ਪਾਣੀ ਸਾਨੂੰ 21000 607 ਕਿਊਸਿਕ ਦਿੱਤਾ ਫਾਰ ਦੀ ਫਰਸਟ ਹਾਫ ਆਫ ਦੀ ਜੂਨ ਮੰਥ ਅਸੀਂ ਸਾਰੇ ਜੂਨ ਦੇ ਲਈ ਮੰਗਿਆ ਸੀ ਨਾਲੇ ਤੇ ਸਾਡਾ ਕੰਮ ਸਰ ਜਾਂਦਾ ਸਾਡੀਆਂ ਜੀੜੀਆਂ ਲੱਗ ਜਾਂਦੀਆਂ ਪਰ ਉੱਥੇ ਨਹੀਂ ਦਿੱਤਾ ਸੋ ਕਹਿਣ ਤੋਂ ਪਾਵੇ ਇਹ ਹੈ ਵੀ ਹਰ ਗੱਲ ਜੋ ਹੈ ਲਿਆ ਕੇ ਸਾਡੇ ਦੇ ਸਿੱਟ ਦੇ ਦੀ ਜੇ ਕੋਈ ਵੀ ਮੜਾ ਕੰਮ ਹੋ ਗਿਆ ਤੇ ਪੰਜਾਬ ਕਰ ਰਿਹਾ ਇਹ ਗੱਲਾਂ ਅੱਜ ਦੇ ਦਿਨ ਠੀਕ ਨਹੀਂ ਹੈਗੀਆਂ ਅੱਜ ਦੇ ਦਿਨ ਸਿਰਫ ਤੇ ਸਿਰਫ ਇਹ ਗੱਲ ਕਰੀਏ ਕਿਉਂਕਿ ਸਾਰੇ ਅਸੀਂ ਪੰਜਾਬੀ ਲੋਕਾਂ ਪੰਜਾਬ ਦਾ ਖਾਨੇ ਆ ਪੰਜਾਬ ਦੇ ਵਿੱਚ ਰਹਿੰਦੇ ਆ ਭਾਵੇਂ ਕਿਸੇ ਪਾਰਟੀ ਦਾ ਬੰਦਾ ਹੋਵੇ ਸਾਰੇ ਪੰਜਾਬ ਦੇ ਨਾਲ ਇੱਥੋਂ ਹੀ ਜਿੱਤੇ ਆ ਇੱਥੋਂ ਹੀ ਲੋਕ ਲੀਡਰ ਬਣੇ ਨੇ ਸੋ ਅੱਜ ਸਾਰੇ ਪੰਜਾਬ ਦੇ ਨਾਲ ਖੜਨ ਦਾ ਸਮਾਂ ਅੱਜ ਸਾਰੀਆਂ ਗੱਲਾਂ ਭੁਲਾ ਕੇ ਸਿਰਫ ਤੇ ਸਿਰਫ ਉਹਨਾਂ ਲੋਕਾਂ ਦੀ ਬਾਹ ਫੜੀਏ ਜਿਹੜੇ ਲੋਕ ਬੇਕਾਰ ਵੀ ਹੋ ਗਏ ਕਿਸਾਨੀ ਇੱਕ ਸਾਲ ਇੱਕ ਜਮਾਹੇ ਕਿਸੇ ਦੀ ਮਰਜ਼ੇ ਤਾਂ ਕਈ ਸਾਲ ਤੱਕ ਪਿੱਛੇ ਪੈ ਜਾਂਦੇ ਪਰ ਪੰਜਾਬ ਸਰਕਾਰ ਹੈ ਜਿਹੜੀ ਪੂਰੀ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਡੇ ਬਲਾਕ ਪ੍ਰਧਾਨਾਂ ਤੱਕ ਸਾਰਾ ਕੰਮ ਛੱਡ ਕੇ ਅਸੀਂ ਸਿਰਫ ਤੇ ਸਿਰਫ ਲੋਕਾਂ ਦੇ ਨਾਲ ਖੜੇ ਹਾਂ ਸਾਡਾ ਸਾਰਾ ਐਡਮਿਨਿਸਟ੍ਰੇਸ਼ਨ ਚੀਫ ਸੈਕਟਰੀ ਸਾਡੇ ਹੜਪੀੜ ਤੇਰੇ ਦੇ ਵਿੱਚ ਨੇ ਸਾਡੇ ਸਾਰੇ ਸਬੰਧਤ ਸੈਕਟਰੀ ਹੜਪੀੜ ਇਰੀਆ ਦੇ ਵਿੱਚ ਨੇ ਵਾਟਰ ਸੋਰਸਸ ਡਿਪਾਰਟਮੈਂਟ ਦੇ ਸੈਕਟਰੀ ਤੋਂ ਲੈ ਕੇ ਚੀਫ ਇੰਜੀਨੀਅਰ ਬੇਅਦਾਰ ਤੱਕ ਉਹ ਸਾਰੇ ਗਰਾਊਂਡ ਦੇ ਉੱਤੇ ਨੇ ਤੇ ਇਸੇ ਤਰ੍ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਉਹ ਸਾਰੇ ਲੱਗੇ ਵੇ ਤੁਸੀਂ ਸਾਰੇ ਚੈਨਲਾਂ ਤੇ ਆਪਣਿਆਂ ਤੇ ਦਿਖਾ ਰਹੇ ਹੋ ਤੁਹਾਡਾ ਧੰਨਵਾਦ ਹੈ ਸੋ ਸਾਰੇ ਲੱਗੇ ਵੇ ਜੋ ਪੰਜਾਬ ਸਰਕਾਰ ਕਰ ਸਕਦੀ ਹੈ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਰੀ ਹੈ ਤੇ ਮੁੱਖ ਮੰਤਰੀ ਸਾਹਿਬ ਛੇਤੀ ਪੰਜਾਬ ਦੇ ਲੋਕਾਂ ਦੇ ਲਈ ਮੈਂ ਸਮਝਦਾ بیمار ਹੋ ਗਏ ਇਸ ਕਰਕੇ ਨਹੀਂ ਅਨਾਉਂਸ ਕਰ ਸਕ ਗਏ ਇਸ ਲਈ ਕਰਨਾ ਹੀ ਆਪਣੇ ਤੌਰ ਤੇ ਸੋ ਉਹ ਵੀ ਅਨਾਉਂਸ ਕਰਨਗੇ ਤੇ ਬਾਕੀ ਇਹ ਵੀ ਹੈ ਕਿ ਪਾਣੀਆਂ ਦਾ ਜਿਹੜਾ ਲੈਵਲ ਹੈ ਉਹ ਵੀ ਕੱਲ ਘਟਿਆ ਭਾਗੜਾ ਡੈਮ ਦਾ ਲੈਵਲ ਸੀ ਜਿਹੜਾ ਉਹ 1 ਫੁੱਟ ਡਾਊਨ ਗਿਆ ਅੱਜ ਵੀ ਬਰਸਾਤਾਂ ਨਹੀਂ ਅਗਲੇ 2-3 ਦਿਨਾਂ ਤੱਕ 4 ਦਿਨਾਂ ਤੱਕ ਕੋਈ ਬਰਸਾਤ ਨਹੀਂ ਸੋ ਪੂਰਨ ਉਮੀਦ ਇਹ ਵੀ ਹੈ ਕਿ ਬਹੁਤ ਵੱਡਾ ਨਸਾਨ ਹੋ ਗਿਆ ਹੁਣ ਹੋਰ ਕੋਈ ਨੁਕਸਾਨ ਨਹੀਂ ਹੋਊਗਾ ਬਰਸਾਤ ਪਿੱਛੇ ਹੈ ਨਹੀਂ ਪਾਣੀ ਘਟੇਗਾ ਵੀ ਤੇ ਜਿਹੜੀਆਂ ਬਰੀਚਾਂ ਸਾਡੀਆਂ ਹੋਈਆਂ ਨੇ ਸਾਡੇ ਹਰ ਜਗ੍ਹਾ ਤੇ ਉਹ ਬਰੀਚਾ ਪਲੱਗ ਕਰਨ ਦੇ ਲਈ ਉਥੇ ਚੰਗੀ ਕੁਦਰਤ ਦੇ ਕੰਮ ਨੇ ਜਿਹੜੇ ਜਾਰੀ ਨੇ ਪਠਾਨਕੋਟ ਦੇ ਵਿੱਚ 3 ਬਰੀਚਾ ਹੋਈਆਂ ਗਰਦਾਸਪੁਰ ਚ 15 ਹੋਈਆਂ ਅੰਮ੍ਰਿਤਸਰ ਦੇ ਵਿੱਚ 12 ਹੋਈਆਂ ਸ਼ਾਰਕਪੁਰ ਦੇ ਵਿੱਚ 8 ਹੋਈਆਂ ਤੇ ਇਹ ਜਿਹੜੀਆਂ ਬਰੀਚਾ ਹੋਈਆਂ ਨੇ ਇਹ ਓਵਰਫਲੋ ਹੋਣ ਕਰਕੇ ਬਰੀਚਾ ਹੋਈਆਂ ਨੇ ਜਿਨ੍ਹਾਂ ਦੇ ਉੱਤੇ ਬਕਾਇਦਾ ਦਿਨ ਰਾਤ ਕੰਮ ਚੱਲ ਰਿਹਾ ਸੋ ਅਸੀਂ ਬਰੀਚਾ ਪਲੱਗ ਕਰਨ ਤੇ ਵੀ ਆਪਣਾ ਕੰਮ ਲੱਗਿਆ ਹੋਇਆ ਸੋ ਜਿੱਥੇ ਰਾਹਤ ਪਹੁੰਚਾਉਣ ਦੀ ਗੱਲ ਹੈ ਉਹ ਸਭ ਲੋਕਾਂ ਨੂੰ ਅਸੀਂ ਰਾਹਤ ਵੀ ਜਿਹੜੀ ਮੌਕੇ ਸਿਰ ਉਹ ਉੱਥੇ ਪਚਾ ਰਹੇ ਆ ਤੇ ਕੋਈ ਵੀ ਕਿਸੇ ਕਿਸਮ ਦੀ ਜੋ ਕਮੀ ਹੈ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਹੈ ਪੰਜਾਬ ਸਰਕਾਰ ਪੂਰੀ ਤਰੀਕੇ ਦੇ ਨਾਲ ਲੱਗੀ ਹੋਈ ਹੈ ਸੋ ਮੈਂ ਤੁਹਾਡਾ ਸਾਰਿਆਂ ਦਾ ਇੱਕ ਦਫਾ ਫੇਰ ਧੰਨਵਾਦ ਕਰਦਾ ਕਿ ਤੁਸੀਂ ਮੰਤਰੀ ਜੀ ਤੁਸੀਂ ਕਾਫੀ ਕਾਰਜ ਦਿਖਾਏ ਕិច្ਖਿਆ ਦਿਖਾਈਆਂ ਤੁਹਾਨੂੰ ਦਿਲੋਂ ਚੈਨਲਸ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਸਾਰੇ ਆਏ ਹੋ ਤੇ ਅੱਜ ਦੀ ਜੋ ਵੀ ਸੀ ਹੈ ਜਿਹਾ ਤੁਸੀਂ ਸਾਰੇ ਜਾਣਦੇ ਆ ਕਿ ਪਸੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵ ਰਾਜ ਸਿੰਘ ਜਿ चौहान ਖੇਤੀਬਾੜੀ ਮੰਤਰੀ ਪੰਜਾਬ ਦੇ ਵਿੱਚ ਆਏ ਪੰਜਾਬ ਦੀ ਜੋ ਵਿਕਦਾਈ ਹੋਈ ਹੈ ਉਹਦੇ ਹਾਲਤ ਦੇਖਣ ਦੇ ਲਈ ਤੇ ਪ੍ਰਧਾਨ ਮੰਤਰੀ ਜੀ ਨੂੰ ਰਿਪੋਰਟ ਕਰਨ ਦੇ ਲਈ ਉਹ ਇੱਥੇ ਪਧਾਰੇ ਸੀ ਤੇ ਉਹਨਾਂ ਕਈ ਜਗ੍ਹਾ ਤੇ ਵਿజిਟ ਕੀਤੀ ਵਗਦੇ ਪਾਣੀ ਦੇ ਵਿੱਚ ਵੀ ਗਏ ਸੋ ਦੇਖ ਕੇ ਬੜੀ ਤਸੱਲੀ ਹੋਈ ਕਿ ਬਹੁਤ ਹੀ ਢੰਗਾਈ ਦੇ ਨਾਲ ਇਹੇ ਪੰਜਾਬ ਦੇ ਹਾਲਾਤ ਨੂੰ ਦੇਖ ਰਹੇ ਨੇ ਸ਼ਿਵਰਾਜ ਸਿੰਘ ਜੀ ਚੋਹਾਨ ਬਹੁਤ ਹੀ ਸੀਨੀਅਰ ਪਾਰਲੀਮੈਂਟਰੀ